ਅੱਜ ਆਪਾਂ ਤੁਹਾਡੇ ਵਾਸਤੇ ਤੁਹਾਡੇ ਏਰੀਆ ਦੀ ਬਹੁਤ ਘੱਟ ਬਜਟ ਦੀ ਕੋਠੀ ਲੈ ਕੇ ਪਹੁੰਚੇ ਹਾਂ। ਕੋਠੀ ਬਹੁਤ ਵਧੀਆ ਬਣੀ ਹੋਈ ਹੈ, ਤੁਸੀਂ ਦੇਖੋਗੇ ਵਾਕਈ ਕਹੋਗੇ ਵੀ ਰੇਟ ਸੱਚੀ ਚ ਘੱਟ ਹੈਗਾ। ਬਾਕੀ ਆਪਾਂ ਗੱਲ ਕਰਦੇ ਹਾਂ ਪੂਰੀ ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ 7 ਵਿਸਵੇ ਜਗ੍ਹਾ ਦੀ ਕੋਠੀ ਹੈ ਜੀ ਤੇ ਡਬਲ ਸਟੋਰੀ ਬਣੀ ਹੋਈ ਹੈ। ਤੇ ਗੱਲ ਆਪਾਂ ਅੱਗੇ ਕਰਦੇ ਹਾਂ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਮਕਾਨ ਹੈ, ਘਰ ਹੈ, ਕੋਠੀ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਨੰਬਰ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਜਗ੍ਹਾ ਤਾਂ ਤੁਹਾਨੂੰ ਪਤਾ ਲੱਗ ਗਈ ਆ ਕਿੰਨੀ ਆ, 7 ਵਿਸਵੇ, ਕਾਫੀ ਖੁੱਲੀ ਡੁੱਲੀ ਜਗ੍ਹਾ ਹੋ ਜਾਂਦੀ ਹੈ। ਤੇ ਕੋਠੀ ਤੁਸੀਂ ਬਾਹਰਲੀ ਸਾਈਡ ਤੋਂ ਪਹਿਲਾਂ ਦੇਖ ਰਹੇ ਹੋ, ਕੋਠੀ ਜਿਹੜੀ ਬਹੁਤ ਵਧੀਆ ਬਣੀ ਹੋਈ ਹੈ। ਜਿੱਥੇ ਕੋਠੀ ਬਣੀ ਹੋਈ ਆ ਇਹਨਾਂ ਦੀ ਲੋਕੇਸ਼ਨ ਵੀ ਬਹੁਤ ਵਧੀਆ, ਸਿੰਗਲ ਜੀ ਕੋਠੀ ਹੈ ਕਿਉਂਕਿ ਇੱਕ ਪਾਸੇ ਜਗ੍ਹਾ ਖਾਲੀ ਪਈ ਹੈ ਤੇ ਮੇਨ ਗੇਟ ਵੀ ਬਹੁਤ ਵਧੀਆ ਇਹਨਾਂ ਨੇ ਲਗਵਾ ਰੱਖਿਆ। ਬਾਹਰਲੀ ਸਾਈਡ ਉੱਪਰ ਚੜ੍ਹਨ ਵਾਸਤੇ ਜਿਹੜਾ ਰੈਂਪ ਹੈ ਉਹ ਤੇ ਵੀ ਟਾਈਲਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ। ਬਾਕੀ ਵਿਹੜਾ ਵੀ ਆਪਾਂ ਨੂੰ ਕਾਫੀ ਮਿਲ ਜੂਗਾ, ਗੱਡੀਆਂ ਆਰਾਮ ਨਾਲ ਆਪਾਂ ਕਾਫੀ ਖੜਾ ਸਕਦੇ ਹਾਂ। ਤੇ ਸਾਹਮਣੇ ਆਪਣੀ ਕੋਠੀ ਆ ਗਈ, ਡਬਲ ਸਟੋਰੀ ਬਣੀ ਹੋਈ ਹੈ ਤੇ ਸਾਹਮਣੇ ਮੇਨ ਡੋਰ ਆ ਗਏ, ਇੱਕ ਆਪਣੀ ਲੋਬੀ ਦਾ ਆ ਗਿਆ ਤੇ ਇੱਕ ਆਪਣਾ ਜਿਹੜਾ ਡਰਾਇੰਗ ਰੂਮ ਹੈ ਉਹਦਾ ਆ ਗਿਆ ਤੇ ਉੱਪਰੋਂ ਵੀ ਜਿਹੜੀ ਸੈਕੰਡ ਫਲੋਰ ਹੈ ਉਹ ਵੀ ਤੁਸੀਂ ਦੇਖ ਲਓ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਜਦੋਂ ਆਪਾਂ ਅੰਦਰ ਜਾਵਾਂਗੇ ਕਾਫੀ ਖੁੱਲੀ ਡੁੱਲੀ ਬਹੁਤ ਵੱਡੀ ਆਪਾਂ ਨੂੰ ਲੋਬੀ ਮਿਲ ਜੂਗੀ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਨੀਚੇ ਸਾਰੇ ਕਿਤੇ ਇਹਨਾਂ ਨੇ ਮਾਰਬਲ ਪੱਥਰ ਲਗਵਾਇਆ ਹੋਇਆ। ਜਿਹੜੀ ਕੋਠੀ ਆ ਬਹੁਤ ਸ਼ੌਂਕ ਨਾਲ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਵਧੀਆ ਬਣਾਈ ਹੋਈ ਹੈ। ਕੋਠੀ ਸਾਰੀ ਨਕਸ਼ੇ ਤੇ ਤਿਆਰ ਹੈ ਤੇ ਕਿਸੇ ਕਾਰਨ ਕਰਕੇ ਇਹਨਾਂ ਨੇ ਸੇਲ ਕਰਨੀ ਹੈ। ਬਾਕੀ ਕੱਲਾ ਕੱਲਾ ਕੰਮ ਵਧੀਆ ਸ਼ੌਂਕ ਨਾਲ ਕਰਵਾਇਆ ਹੋਇਆ। ਤੇ ਬਾਥਰੂਮ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਬਾਥਰੂਮ ਬਣਾ ਰੱਖਿਆ ਇਹਨਾਂ ਨੇ, ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਤੇ ਜੋੜੀਆਂ ਬਹੁਤ ਵਧੀਆ ਲੱਗੀਆਂ ਹੋਈਆਂ। ਸਾਹਮਣੇ ਜਿਹੜੀਆਂ ਪੌੜੀਆਂ ਉੱਪਰ ਜਾਣ ਵਾਸਤੇ ਆਪਾਂ ਨੂੰ ਮਿਲਣਗੀਆਂ ਬਹੁਤ ਵਧੀਆ, ਇੱਕ ਪਾਸੇ ਮਿਲ ਜਾਣਗੀਆਂ। ਬਾਕੀ ਬੈੱਡਰੂਮਸ ਕਾਫੀ ਆਪਾਂ ਨੂੰ ਵਧੀਆ ਮਿਲ ਜਾਣਗੇ। ਤੇ ਪਹਿਲਾ ਬੈੱਡਰੂਮ ਤੁਹਾਨੂੰ ਦਿਖਾ ਦਿੰਦੇ ਆ। ਜਿਹੜਾ ਤੁਸੀਂ ਬੈੱਡਰੂਮ ਦੇਖ ਰਹੇ ਹੋ ਇਹਦੇ ਵਿੱਚ ਕਲਰ ਬਹੁਤ ਵਧੀਆ ਇਹਨਾਂ ਨੇ ਕਰਵਾ ਰੱਖਿਆ ਹੈ। ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਆਹ ਮਿਲ ਜੂਗਾ ਤੇ ਵਧੀਆ ਲਾਈਟਿੰਗ ਦੀ ਫਿਟਿੰਗ ਸਾਰੀ ਹੋਈ ਹੈ। ਜਿਹੜੀਆਂ ਅੰਡਰਗਰਾਉਂਡ ਪਾਈਪਾਂ ਵਗੈਰਾ ਜੋ ਵੀ ਮਟੀਰੀਅਲ ਪਾਇਆ ਹੋਇਆ ਬਹੁਤ ਵਧੀਆ ਹੈ। ਬਾਕੀ ਜੋੜੀਆਂ ਤੁਸੀਂ ਦੇਖ ਲਓ ਬਹੁਤ ਵਧੀਆ ਡਿਜ਼ਾਈਨ ਵਾਲੀਆਂ ਤੇ ਸਾਰੇ ਪੱਲੇ ਜਿੰਨੇ ਲੱਗੇ ਹੋਏ ਵਧੀਆ ਇਹਨਾਂ ਨੇ ਲਗਵਾਏ ਹੋਏ ਨੇ ਤੇ ਪੱਥਰ ਵਧੀਆ ਲੱਗਿਆ ਹੋਇਆ। ਬਾਕੀ ਜਿਹੜੇ ਅੰਦਰਲੇ ਆਪਾਂ ਕਮਰੇ ਦੇਖਾਂਗੇ ਤੁਸੀਂ ਆਪੇ ਦੇਖ ਲਓ, ਕਾਫੀ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਇੱਕ ਤਾਂ ਆਹ ਕਮਰਾ ਆ ਗਿਆ ਜੀ ਤੇ ਆਹ ਕਮਰਾ ਤੁਸੀਂ ਦੇਖ ਲਓ, ਸ਼ਾਇਦ ਜਿਹੜੇ ਆਹ ਕਮਰੇ ਨੇ ਇਹਨਾਂ ਦੇ ਪਹਿਲਾਂ ਦੇ ਨੇ ਜੀ ਤੇ ਅੱਗੇ ਪੋਰਸ਼ਨ ਨਵਾਂ ਪਾਇਆ ਹੋਇਆ, ਅਗਲਾ ਪੋਰਸ਼ਨ ਸਾਰਾ ਨਵਾਂ ਹੈਗਾ। ਪਿਛਲੇ ਦੋ ਕਮਰੇ ਆਪਾਂ ਨੂੰ ਸ਼ਾਇਦ ਪੁਰਾਣੇ ਨੇ, ਆਹ ਪੁਰਾਣੇ ਮਿਲਣਗੇ। ਬਾਕੀ ਬਹੁਤ ਵਧੀਆ ਇਹਨਾਂ ਨੇ ਆਹ ਵੀ ਕਰਵਾ ਰੱਖੇ ਨੇ, ਰੰਗ ਵਧੀਆ ਕਰਵਾ ਰੱਖਿਆ। ਉੱਪਰੋਂ ਦੇਖ ਲਓ ਛੱਤ ਵਧੀਆ। ਆਹ ਜਿਹੜਾ ਕਮਰਾ ਇਹਦੇ ਵਿੱਚ ਏਸੀ ਵਗੈਰਾ ਵੀ ਲੱਗਿਆ ਹੋਇਆ, ਏਸੀ ਦੀ ਫਿਟਿੰਗ ਵਧੀਆ ਕਰਵਾਈ ਹੋਈ ਹੈ।
ਤੇ ਸਾਰਾ ਕੁਝ ਟੋਟਲ ਜੇ ਗੱਲ ਕਰੀਏ ਤਾਂ ਵਧੀਆ ਕੰਮ ਇਹਨਾਂ ਨੇ ਸ਼ੌਂਕ ਨਾਲ ਸਾਰਾ ਕਰਵਾ ਰੱਖਿਆ ਗਾ। ਪਿਛਲੇ ਦੋ ਕਮਰੇ ਪੁਰਾਣੇ ਮਿਲ ਜਾਣਗੇ ਤੇ ਅੱਗੇ ਜਿਹੜਾ ਸਾਰਾ ਪੋਰਸ਼ਨ ਪਾਇਆ ਹੋਇਆ ਤੇ ਉੱਪਰ ਆਪਾਂ ਨੂੰ ਨਵਾਂ ਮਿਲ ਜੂਗਾ। ਤੇ ਜਿਹੜਾ ਕਿਚਨ ਹੈ ਉਹ ਵੀ ਨਵਾਂ ਹੈਗਾ। ਕਿਚਨ ਤੁਸੀਂ ਦੇਖ ਲਓ, ਬਹੁਤ ਵਧੀਆ ਬਣਿਆ ਹੋਇਆ। ਬਾਕੀ ਟਾਈਲਾਂ ਟੂਈਲਾਂ ਸਾਰੀਆਂ ਲੱਗੀਆਂ ਹੋਈਆਂ ਤੇ ਫਰਿੱਜ ਵਾਸਤੇ ਇੱਕ ਪਾਸੇ ਜਗ੍ਹਾ ਛੱਡੀ ਹੋਈ ਹੈ। ਸੈਲਫਾਂ ਵਧੀਆ ਬਣੀਆਂ ਹੋਈਆਂ ਆਪਾਂ ਨੂੰ ਮਿਲ ਜਾਣਗੀਆਂ। ਤੇ ਆਪਣੇ ਕੋਲੇ ਜਿੱਥੋਂ ਆਹ ਕੋਠੀ ਪਹੁੰਚੀ ਆ, ਤੁਹਾਨੂੰ ਲੋਕੇਸ਼ਨ ਕਨਫਰਮ ਕਰਵਾ ਦੇਣਾ ਜੀ। ਆਪਣੇ ਕੋਲੇ ਕੋਠੀ ਆਹ ਲੁਧਿਆਣੇ ਏਰੀਏ 'ਚੋਂ ਪਹੁੰਚੀ ਹੈ। ਲੁਧਿਆਣਾ ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਆ। ਪਾਇਲ ਦੇ ਨੇੜੇ ਇਹਨਾਂ ਦਾ ਪਿੰਡ ਹੈ ਜੀ। ਪਾਇਲ ਆਪਾਂ ਕਹਿ ਸਕਦੇ ਹਾਂ। ਬਾਕੀ ਤੁਸੀਂ ਫੋਨ ਕਰ ਲਿਓ ਤੇ ਗੱਲਬਾਤ ਕਰ ਸਕਦੇ ਹੋ ਤੇ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਜੀ, ਨੰਬਰ ਤੇ ਗੱਲ ਕਰ ਲਿਓ। ਬਾਕੀ ਜਿਹੜਾ ਰੇਟ 25 ਲੱਖ ਰੁਪਈਆ ਇਹਨਾਂ ਨੇ ਕਿਹਾ, ਇੱਕ ਵਾਰੀ 25 ਲੱਖ ਦੇ ਵਿੱਚ ਕਹਿੰਦੇ ਸੀਗੇ ਅਸੀਂ ਕੋਠੀ ਛੱਡ ਦਾਂਗੇ, ਬਾਕੀ ਐਡਜਸਟਮੈਂਟ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। 25 ਲੱਖ ਇੱਕ ਵਾਰੀ ਡਿਮਾਂਡ ਇਹਨਾਂ ਨੇ ਪਾਈ ਹੈਗੀ। ਤੇ ਡਬਲ ਸਟੋਰੀ ਹੈ। ਇਹਦੇ ਵਿੱਚ ਆਪਾਂ ਨੂੰ ਟੋਟਲ 5 ਤਾਂ ਬੈੱਡਰੂਮ ਮਿਲ ਜਾਣਗੇ, 2 ਬਾਥਰੂਮ, ਇੱਕ ਕਿਚਨ, ਡਰਾਇੰਗ ਰੂਮ, ਇੱਕ ਸਟੋਰ ਰੂਮ ਤੇ 2 ਲੋਬੀਆਂ, ਇੱਕ ਨੀਚੇ ਇੱਕ ਉੱਪਰ, ਇੱਕ ਪੋਰਚ। ਤੇ ਮੋਟਰਸਾਈਕਲ ਤੇ ਗੱਡੀਆਂ ਖੜਾਉਣ ਵਾਸਤੇ ਕਾਫੀ ਆਪਾਂ ਨੂੰ ਜਗ੍ਹਾ ਮਿਲ ਜੂਗੀ, ਉਹ ਤਾਂ ਤੁਸੀਂ ਦੇਖ ਹੀ ਲਿਆ ਸੀਗਾ। ਬਾਕੀ ਕੋਠੀ ਹੈ ਜਿਹੜੀ ਬਹੁਤ ਵਧੀਆ ਬਣੀ ਹੋਈ ਆ, ਵਿਹੜਾ ਵਧੀਆ, ਲੋਕੇਸ਼ਨ ਵਧੀਆ। ਬਾਕੀ ਲੁਧਿਆਣੇ ਏਰੀਆ 'ਚ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਤਾਂ ਕਰਕੇ ਆਪਾਂ ਤੁਹਾਡੇ ਵਾਸਤੇ ਲੁਧਿਆਣੇ ਏਰੀਆ 'ਚੋਂ ਕੋਠੀ ਹੈ ਜਿਹੜੀ ਲੱਭ ਕੇ ਲਿਆਂਦੀ ਹੈ। ਤੇ 25 ਲੱਖ ਰੁਪਈਆ ਓਨਰ ਨੇ ਡਿਮਾਂਡ ਪਾਈ ਆ, ਲੈਸ ਵੈਸ ਹੋ ਜਾਊਗਾ। ਜਿਹੜੇ ਓਨਰ ਨੇ ਆਪ, ਉਹਨਾਂ ਦਾ ਨੰਬਰ ਤੁਹਾਨੂੰ ਪਿੱਛੇ ਮਿਲ ਗਿਆ ਹੋਊਗਾ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 9779351071 ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਦੁਬਾਰਾ ਕਨਫਰਮ ਵੀ ਕਰਵਾਉਣਾ ਕਰਵਾ ਦਿੰਦਾ, ਕਨਫਰਮ ਕਰੋ 9779351071 ਨੰਬਰ ਤੁਹਾਨੂੰ ਮਿਲ ਹੀ ਗਿਆ ਜੀ। ਬਾਕੀ ਵੀਡੀਓ ਸਾਰੀ ਤੁਸੀਂ ਦੇਖ ਰਹੇ ਹੋ ਤੇ ਬਾਕੀ ਪਿੱਛੇ ਜਿਹੜੀ ਵੀਡੀਓ ਦੇਖੀ ਸਾਰਾ ਕੁਝ ਤੁਹਾਨੂੰ ਕੋਠੀ ਬਾਰੇ ਪਤਾ ਲੱਗ ਗਿਆ ਹੋਊਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਕੋਠੀ ਮਕਾਨ ਘਰ ਹਰ ਰੋਜ਼ ਤੁਸੀਂ ਦੇਖਣਾ ਪਸੰਦ ਕਰਦੇ ਹੋ, ਤਾਂ ਆਪਾਂ ਹਰ ਰੋਜ਼ ਨਵੀਆਂ ਕੋਠੀਆਂ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੀਏ ਤਾਂ ਨਵੀਂ ਵੀਡੀਓ ਦਾ ਮੈਸੇਜ ਤੁਹਾਡੇ ਕੋਲੇ ਉਸੇ ਵੇਲੇ ਪਹੁੰਚ ਜਾਵੇ ਜੀ।
ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਆ ਤਾਂ ਲਾਈਕ ਕਰਨਾ ਨਾ ਭੁੱਲਿਓ, ਨੀਚੇ ਇੱਕ ਲਾਈਕ ਦਾ ਬਟਨ ਹੈ, ਜਰੂਰ ਉਹਨੂੰ ਦੱਬ ਦਿਓ ਜੀ। ਠੀਕ ਹੈ ਜੀ। ਬਾਕੀ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ ਹੈ, ਮਕਾਨ, ਘਰ ਕੁਛ ਵੀ ਹੈ ਵੇਚਣ ਵਾਸਤੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਹੀ ਰਹਿੰਦਾ ਜੀ। ਨੰਬਰ ਆਪਣਾ ਹੈਗਾ 738000 ਪੂਰਾ 26173, ਠੀਕ ਹੈ ਜੀ। ਬਾਕੀ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ। ਕਮੈਂਟ ਜਿੰਨੇ ਵੀ ਆਏ ਹੋਏ ਆ ਤੁਹਾਨੂੰ ਮੈਂ ਦੱਸ ਦਿੰਦਾ। ਤੇ ਇੱਕ ਗੱਲ ਰਹਿ ਗਈ ਸੀ, ਜਿਹੜੀ ਆਪਣੇ ਕੋਲੇ ਆਹ ਕੋਠੀ ਅੱਜ ਪਹੁੰਚੀ ਆ, ਆਹ ਲਾਲ ਲਕੀਰ ਦੇ ਅੰਦਰ ਆਉਂਦੀ ਹੈ ਜੀ। ਜਿਹੜੀ ਜਗ੍ਹਾ ਲਾਲ ਲਕੀਰ ਦੇ ਅੰਦਰ ਆਉਂਦੀ ਹੈ ਤੇ ਲਾਲ ਲਕੀਰ ਦੇ ਅੰਦਰ ਜਿਹੜੀ ਜਗ੍ਹਾ ਆਉਂਦੀ ਹੁੰਦੀ ਹੈ ਉਹਦੇ ਵਿੱਚ ਆ ਕੋਠੀ ਬਣੀ ਹੋਈ ਹੈ। ਬਾਕੀ ਤੁਸੀਂ ਓਨਰ ਨਾਲ ਗੱਲ ਕਰ ਲਿਓ, ਕੋਈ ਰੋਲਾ ਰੱਪਾ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਕੋਈ ਮਤਲਬ ਕਿ ਨਾ ਤਾਂ ਕੋਈ ਦਿੱਕਤ ਹੈ ਨਾ ਕੁਛ ਹੋਰ ਹੈ। ਬਾਕੀ ਤੁਸੀਂ ਓਨਰ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਇੱਕ ਵਾਰੀ ਜ਼ਰੂਰ ਕਰ ਲਿਓ ਜੀ। ਤੇ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ। ਪਹਿਲਾ ਕਮੈਂਟ ਆਪਣੇ ਕੋਲੇ ਸੁੱਖੀ ਗਿੱਲ ਦਾ ਪਹੁੰਚਿਆ, ਇਹਨਾਂ ਨੇ ਕਿਹਾ ਗੁੱਡ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਨੈਕਸਟ ਕਮੈਂਟ ਵੀਰਾ ਰਾਣੀ, ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਵੀਰਾ ਰਾਣੀ, ਇਹਨਾਂ ਨੇ ਆਪਦਾ ਨਾਮ ਹੀ ਕਿਹਾ ਜੀ। ਹਾਂ, ਬਹੁਤ ਵਧੀਆ ਨਾਮ ਹੈ ਜੀ ਤੁਹਾਡਾ ਤੇ ਬਹੁਤ ਵਧੀਆ ਲੱਗਿਆ ਤੁਸੀਂ ਚੈਨਲ ਤੇ ਆਏ, ਟਾਈਮ ਕੱਢ ਕੇ ਵੀਡੀਓ ਦੇਖੀ, ਕਮੈਂਟ ਪਾਇਆ, ਬਹੁਤ ਬਹੁਤ ਸ਼ੁਕਰੀਆ ਵੀਰਾ ਰਾਣੀ ਜੀ। ਅਗਲਾ ਕਮੈਂਟ ਆਪਣੇ ਕੋਲੇ ਸ਼ੀਖਾ ਸ਼ਰਮਾ ਦਾ ਪਹੁੰਚਿਆ। ਸ਼ੀਖਾ ਸ਼ਰਮਾ ਇਹਨਾਂ ਦਾ ਨਾਮ ਹੈ। ਇਹਨਾਂ ਨੇ ਕੁਰਾਲੀ ਚੋਂ, ਕੁਰਾਲੀ ਏਰੀਆ 'ਚ ਕੋਠੀ ਦੀ ਮੰਗ ਪਾਈ ਹੈ ਜੀ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ, ਟੈਨਸ਼ਨ ਨਾ ਲਓ ਜੀ। ਤੇ ਗੀਤਾ ਰਾਣੀ ਅੱਗੇ ਇਹਨਾਂ ਨੇ ਕਿਹਾ ਲੁਧਿਆਣੇ ਤੋਂ, ਤੇ ਲੁਧਿਆਣੇ ਤੋਂ ਤਾਂ ਆਪਾਂ ਤੁਹਾਡੇ ਖਾਤਰ ਅੱਜ ਆਹ ਕੋਠੀ ਲੈ ਕੇ ਪਹੁੰਚੇ ਹਾਂ, ਲੁਧਿਆਣੇ ਏਰੀਆ 'ਚ ਹੈ ਤੇ ਕਾਫੀ ਡਿਮਾਂਡ ਆ ਰਹੀ ਸੀਗੀ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਅੱਜ ਲਈ ਬਸ ਇੰਨੇ ਜੀ। ਅੱਜ ਦੇ ਕਮੈਂਟ ਤੁਹਾਨੂੰ ਕਿਵੇਂ ਦੇ ਲੱਗੇ? ਮੈਨੂੰ ਤਾਂ ਬਹੁਤ ਵਧੀਆ ਲੱਗੇ ਜੀ। ਬਾਕੀ ਮੈਂ ਹਰ ਰੋਜ਼ ਕਮੈਂਟ ਚੈੱਕ ਕਰਦਾ ਹੁੰਦਾ, ਤੁਹਾਡੇ ਕਮੈਂਟ ਮੈਂ ਪੜ੍ਹਦਾ ਰਹਿੰਦਾ ਜੀ ਤੇ ਬਹੁਤ ਚੰਗਾ ਲੱਗਦਾ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਸ਼ੁਕਰੀਆ, ਧੰਨਵਾਦ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਦਿੱਤਾ ਰਹਿੰਦਾ ਜੀ 738000 ਪੂਰਾ 26173, ਆਪਣੇ ਕੋਲੇ ਭੇਜ ਕੇ ਐਡ ਬਿਲਕੁਲ ਫਰੀ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ। ਬਾਕੀ ਹੁਣ ਦਿਓ ਜੀ ਇਜਾਜ਼ਤ, ਮਿਲਦੇ ਹਾਂ ਜਲਦੀ ਤੇ ਖੁਸ਼ ਰਹੋ ਜੀ, ਆਪਦੇ ਘਰੇ ਰਹੋ। ਠੰਡ ਜ਼ਿਆਦਾ ਹੋਈ ਪਈ ਆ, ਥੋੜ੍ਹਾ ਜਿਹਾ ਧਿਆਨ ਰੱਖੋ, ਬਚਾਅ ਰੱਖੋ, ਖਾਸ ਕਰਕੇ ਜਿਹੜੇ ਨਿੱਕੇ ਬੱਚੇ ਆ ਉਹਨਾਂ ਦਾ ਜੀ।